ਸਭ ਤੋਂ ਪਹਿਲਾਂ ਆਹ ਵੀਡੀਓ ਦੇਖੋ, ਫਿਰ ਆਪਾਂ ਇਹਦੇ ਫਨੀ ਕਮੈਂਟ ਪੜਾਂਗੇ।
ਇੱਕ ਨਾ ਗਧਾ ਲਿਆਓ ਚਿੱਟੇ ਰੰਗ ਦਾ, ਉਹਨੂੰ ਧੋ ਕੇ ਸਵਾਰ ਕੇ ਉਹ ਤੇ ਸੋਨੇ ਦੀਆਂ ਲਾ ਦਿਓ ਖੁਰੀਆਂ, ਸੋਨੇ ਦੀ ਲਾ ਦਿਓ ਕਾਠੀ, ਸੋਨੇ ਦੀ ਪਾ ਦਿਓ ਲਗਾਮ, ਉੱਪਰ ਜੜ ਦਿਓ ਹੀਰੇ ਮੋਤੀ। ਘੋੜਾ ਨਹੀਂ ਬਣ ਜਾਣਾ ਉਹਨੇ, ਗਧਾ ਹੀ ਰਹਿਣਾ ਉਹਨੇ। ਸਵੇਰੇ ਕੰਜਰੀਆਂ ਵਾਂਗੂ ਤਿਆਰ ਕਰਕੇ ਤੋਰ ਦਿੰਦੇ ਆ ਉਹਨੂੰ, ਕਦੇ ਕਿਸੇ ਰੰਗ ਦੀ ਜੈਕਟ ਪਾ ਕੇ, ਕਦੇ ਕਿਸੇ ਰੰਗ ਦੀ ਪੀਲੀ ਜਿਹੀ ਪੱਗ ਬੰਨ੍ਹ ਕੇ ਤੋਰ ਦਿੰਦੇ ਆ। ਗਲ ਦੇ ਵਿੱਚ ਜੰਜੀਰ ਕੇਜਰੀਵਾਲ ਨੇ ਪਾਈ ਹੋਈ ਆ, ਉਹ ਉਹ ਭਗਵੰਤ ਮਾਨ ਆ ਜਿਹਨੂੰ ਕਹਿੰਦੇ ਅਸੀਂ, ਉਹਦੇ ਪਜਾਮੇ ਦੇ ਥੱਲੇ ਵੀ ਖਾਕੀ ਨਿੱਕਰ ਆ।
ਸੁਣ ਲੈ ਭੰਡਾ ਤੇ ਸੁਣ ਲਓ ਭੰਡ ਦੇ ਚਮਚਿਓ ਵੀਰ ਦੀ ਗੱਲ।
गजब बेइज्जती है।
ਭੇਡਾਂ ਦਾ ਤਾਂ ਮਰਨ ਹੋ ਗਿਆ ਸੱਚ ਸੁਣ ਕੇ। ਜਮਾ ਲੱਖ ਰੁਪਏ ਦੀ ਗੱਲ ਕੀਤੀ ਹੈ ਵੀਰ ਨੇ।
यही नहीं, अभी और सुनिए।
ਵੀਰ, ਇਹ ਗੱਲ ਬੜੀ ਕਸੂਤੀ ਜਗ੍ਹਾ ਤੇ ਮਿਰਚਾਂ ਵਾਂਗ ਲੜਨੀ ਹੈ।
नहीं है। मेरे को तो मेरे को तो ऐसा धक धक हो रहा है।
ਉਹ ਪਿਸ਼ਾਬ ਵੀ ਪਜਾਮੇ ਵਿੱਚ ਕਰ ਦਿੰਦਾ ਜਦੋਂ ਅੱਧੀ ਬੋਤਲ ਪੀਤੀ ਹੁੰਦੀ। ਕੱਪੜੇ ਵੀ ਸਾਰੇ ਲਾਹ ਲਾ ਕੇ ਮਾਰਦਾ ਜਦੋਂ ਪੂਰਾ ਰੱਜਿਆ ਹੁੰਦਾ। ਗੱਲ ਨੋਟ ਕਰੋ, ਇਹਨੂੰ ਕੀ ਪਤਾ ਨਿੱਕਰ ਦਾ ਰੰਗ, ਕੋਈ ਗੜਬੜ ਲੱਗਦੀ ਐ।